ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਆਓ ਤੁਹਾਨੂੰ ਦਿਖਾਉਣੇ ਆ, ਤਿੰਨਾਂ ਮਹੀਨਿਆਂ ਦੇ ਵਿੱਚ ਦੋ ਵਾਰ ਟਰਾਂਸਫਾਰਮ ਚੋਰੀ ਹੋ ਗਿਆ। ਐਤਕੀ ਤਾਂ ਵੈਲਡ ਵੀ ਕਰਵਾਇਆ ਸੀ, ਤਾਂ ਵੀ ਅਗਲੇ ਪੱਟ ਕੇ ਲੈ ਗਏ। ਤੁਸੀਂ ਹੌਸਲੇ ਦੇਖੋ ਵੀ ਕਿੰਨੇ ਵਧੇ ਪਏ ਆ। ਟਰਾਂਸਫਾਰਮ ਲਿਜਾਣ ਤੋਂ ਬਾਅਦ ਜਾਂਦੇ ਜਾਂਦੇ ਸੁੱਚ ਵੀ ਲਾ ਗਏ ਤੇ ਭਈਆਂ ਦੇ ਭਾਂਡੇ, ਭਈਆਂ ਦਾ ਪਤੀਲਾ ਵੀ ਚੱਕ ਕੇ ਲੈ ਗਏ ਨਾਲ, ਤੇ ਐਨ ਚੰਗੀ ਤਰ੍ਹਾਂ ਵੱਢ ਕੇ ਲੈ ਗਏ ਆ, ਜਿੱਦਾਂ ਘੰਟਾ ਲਾ ਕੇ ਹਨਾ। ਕੋਈ ਕਿਸੇ ਨੂੰ ਡਰ ਹੀ ਨਹੀਂ ਯਾਰ। ਉਹ ਵੀ ਇੱਕ ਸਰਪੰਚ ਜਿਹੜਾ ਪਿੰਡ ਦਾ ਮੁਖੀ ਹੁੰਦਾ, ਜੇ ਸਰਪੰਚ ਨਾਲ ਇਦਾਂ ਦੀ ਘਟਨਾ ਹੋ ਸਕਦੀ ਆ, ਆਮ ਬੰਦਾ ਕੀ ਆਪਾਂ ਕਹਿ ਸਕਦੇ ਆ, ਜਿਹੜਾ ਦੋ ਚਾਰ ਕਿੱਲਿਆਂ ਵਾਲਾ ਬੰਦਾ ਕੀ ਕਰੂਗਾ ਇੱਕ ਗਰੀਬ kisan, ਜਦੋਂ ਸਰਪੰਚ ਦੇ ਦੋ ਵਾਰ ਚੋਰੀ ਹੋ ਗਈ ਦੱਸੋ। ਇਹ ਹਾਲ ਆ ਹੁਣ ਆਮ ਖਾਸ ਝਾੜੂ ਭਾੜੂ ਵਾਲਿਆਂ ਦੀ ਸਰਕਾਰ 'ਚ। ਇੰਨੇ ਚੋਰਾਂ ਦੇ ਹੌਸਲੇ ਵਧੇ ਪਏ, ਇੰਨੇ ਨਸ਼ਈਆਂ ਦੇ ਹੌਸਲੇ ਵਧੇ ਪਏ ਵੀ ਅਗਲੇ ਟਰਾਂਸਫਾਰਮ ਦੂਜੀ ਵਾਰ ਚੋਰੀ ਕਰਕੇ ਲੈ ਗਏ, ਕੋਈ ਡਰ ਹੀ ਹੈ ਨਹੀਂ। ਇੱਕ ਪਿੰਡ ਦਾ ਸਰਪੰਚ ਹੋਵੇ, ਬੰਦਾ ਡਰਦਾ, ਉਹਦੇ ਵੱਲ ਮੂੰਹ ਨਹੀਂ ਕਰਦਾਗਾ, ਤੇ ਇੱਥੇ ਚੋਰਾਂ ਦੇ ਇੰਨੇ ਹੌਸਲੇ ਵਧੇ ਪਏ ਵੀ ਸਰਪੰਚ ਦਾ ਟਰਾਂਸਫਾਰਮ ਦੂਜੀ ਵਾਰ ਲਾ ਕੇ ਲੈ ਗਏ। ਤੁਸੀਂ ਦੇਖ ਲਓ ਹਾਲ, ਪਹਿਲਾਂ ਮੋਟਰਾਂ ਦੇ ਦਰਵਾਜ਼ੇ ਖੁੱਲ੍ਹੇ ਰਹਿੰਦੇ ਸੀ, ਕਿਹੜੇ ਉਹਨਾਂ ਦੇ ਕੋਠੇ ਪਾਏ ਹੁੰਦੇ ਸੀ। ਫਿਰ ਲੋਕ ਜਿੰਦਾ ਲਾਉਣ ਲੱਗ ਪਏ। ਜਿੰਦੇ ਤੋਂ ਬਾਅਦ ਫਿਰ ਉਹਨਾਂ ਨੇ ਉਹ ਅਗਲੇ ਤਗੜੇ ਜਿੰਦੇ ਲਾਉਣ ਲੱਗ ਪਏ। ਜਦੋਂ ਤਾਂ ਵੀ ਨਹੀਂ ਚੋਰੀਆਂ ਰੁਕੀਆਂ ਤਾਂ ਅਗਲਿਆਂ ਨੇ ਮੋਟਰਾਂ ਖੋਲ੍ਹ ਕੇ ਘਰੇ ਲਿਜਾ ਕੇ ਰੱਖਣ ਲੱਗ ਪਏ। ਪਾਣੀ ਲਾਓ, ਮੋਟਰ ਖੋਲ੍ਹ ਕੇ ਲੈ ਜਾਓ, ਘਰੇ ਰੱਖ ਲਓ। ਫਿਰ ਇਹ ਟਰਾਂਸਫਾਰਮ ਲਾਉਣ ਲੱਗ ਪਏ, ਤਾਰਾਂ ਲਾ ਕੇ ਲੈ ਜਾਂਦੇ ਆ, ਟਰਾਂਸਫਾਰਮ ਦਾ ਤੇਲ ਕੱਢ ਕੇ ਲੈ ਜਾਂਦੇ ਆ। ਆਮ ਬੰਦਾ, ਆਮ kisan ਕਰੇ ਤਾਂ ਕਰੇ ਕੀ? ਇੰਨੇ ਹੌਸਲੇ ਵਧੇ ਪਏ ਆ, ਕੋਈ ਕਾਨੂੰਨ ਨਾਂ ਦੀ ਚੀਜ਼ ਹੀ ਹੈ ਨਹੀਂ। ਪਿਛਲੀ ਵਾਰ ਪੰਜ ਟਰਾਂਸਫਾਰਮ ਲੱਥੇ ਸੀ, ਉਦੋਂ ਪਿਛਲੀ ਵਾਰ ਸੱਤ ਲੱਥੇ ਸੀ, ਤੇ ਐਤਕੀ ਆਹ ਦੇਖ ਲਓ ਹਾਲ, ਦੂਜੀ ਵਾਰ ਬੰਦੇ ਦਾ, kisan ਦਾ ਟਰਾਂਸਫਾਰਮ ਲਾਹ ਕੇ ਲੈ ਗਏ। ਦੱਸੋ kisan ਕੀ ਕਰੇ? ਕਿਸੇ ਗਰੀਬ ਦੀਆਂ ਬੱਕਰੀਆਂ ਚੱਕ ਕੇ ਲੈ ਜਾਂਦੇ ਆ, ਕਿਸੇ ਦੁਕਾਨਦਾਰ ਗਰੀਬ ਦਾ ਜਿੰਦਾ ਤੋੜ ਕੇ ਸਮਾਨ ਲੈ ਜਾਂਦੇ ਆ। ਕੋਈ ਡਰ ਨਾਂ ਦੀ ਚੀਜ਼ ਹੀ ਹੈ ਨਹੀਂ ਯਾਰ। ਪੁਲਿਸ ਵਾਲਾ ਕੋਈ ਕੋਈ ਕਾਰਵਾਈ ਨਹੀਂ। ਜਿੱਦੇ ਕਿਤੇ ਫੜ ਲਏ ਤੇ ਮੁੜ ਕੇ ਚੰਗੀ ਤਰ੍ਹਾਂ ਉਹਨਾਂ ਦਾ ਕਟਾਪਾ ਚਾੜ੍ਹਿਆ, ਉਦੋਂ ਪੁਲਿਸ ਵੀ ਆ ਜੂਗੀ। ਜੇ ਕਿਸੇ ਨੇ ਉਹਨਾਂ ਨੂੰ ਮਾਰੀ ਦੇਣੇ, ਕੁੱਟਮਾਰ ਕਰਤੀ ਤੇ ਫਿਰ ਉਹ kisan ਤੇ ਕੇਸ, ਫਿਰ ਪੁਲਿਸ ਨੂੰ ਪਤਾ ਲੱਗ ਜੂ, ਫਿਰ ਬਿਜਲੀ ਵਾਲੇ ਵੀ ਭੱਜੇ ਆਉਣਗੇ, ਪਰ ਹੁਣ ਨਹੀਂ ਆਉਣਾ। ਫਿਰ ਆਪਣੇ ਫੇਸਬੁੱਕ ਵਾਲੇ ਵਿਦਵਾਨ ਹੁੰਦੇ ਆ ਜਿਹੜੇ ਬੁੱਧੀਜੀਵੀ ਸਾਹਿਬ, ਉਹ ਵੀ ਕਮੈਂਟ ਕਰਨਗੇ, ਇੱਦਾਂ ਕਾਨੂੰਨ ਹੱਥਾਂ 'ਚ ਨਹੀਂ ਲੈਣਾ ਸੀ, ਇੱਦਾਂ ਨਹੀਂ। ਪਰ ਯਾਰ ਬੰਦਾ ਕਰੇ ਤਾਂ ਕਰੇ ਕੀ? ਕੋਈ ਡਰ ਨਹੀਂ, ਕੋਈ ਕਾਨੂੰਨ ਨਾਂ ਦੀ ਚੀਜ਼ ਹੈ ਨਹੀਂ। ਅਜਿਆਂ ਦੇ ਸਾਨੂੰ ਇੱਕ ਮੌਕਾ ਹੋਰ ਦਿਓ। ਕਿਹੜੇ ਕਿਹੜੇ ਹਿਸਾਬ ਨਾਲ ਤੁਹਾਨੂੰ ਇੱਕ ਮੌਕਾ ਹੋਰ ਦਈਏ? ਆ ਚੋਰੀਆਂ ਕਰਾਉਣ ਵਾਸਤੇ ਆਹ ਹਾਲ ਕੀਤਾ ਤੁਸੀਂ।
ਆ ਗ੍ਰਾਈਂਡਰ ਨਾਲ ਵੱਢਿਆ ਲੈ ਲੈ ਵੱਢ ਵੱਢ ਕੇ ਬਈ।
ਸਾਰਾ ਹੀ ਲੈ ਗਿਆ ਇਹਦਾ। ਵੈਲਡ ਕੀਤਾ ਸੀਗਾ ਲੈ।
ਹੈਪੀ ਅੱਗੇ ਵੀ ਇੱਥੋਂ ਲੈ ਗਿਆ ਸੀਗਾ, ਫੇਰ ਰੱਖਿਆ ਸੀਗਾ।
ਆ ਦੂਜੀ ਵਾਰ ਹੋ ਗਿਆ ਲੈ ਚੋਰੀ, ਗ੍ਰੈਂਡਰ ਨਾਲ ਵੱਢਿਆ।
ਇਹਦਾ ਕਮਾਲ ਹੀ ਕਰਤਾ ਯਾਰ, ਹਨਾ।
ਸੜਕ ਤੋਂ ਕਿੰਨੇ ਕਿੱਲੇ ਵਾਟ ਹੋਊ ਆਹ? ਦੋ ਕਿੱਲੇ ਵਾਟ ਹੋਊ, ਇੰਨੀ ਕੀ ਹੋਣੀ ਮਸਾਂ। ਦੋ ਕਿੱਲੇ ਵੀ ਹੋ ਸਕਦਾ ਹੋਵੇ ਨਾ, ਕਿੱਲਾ ਵੀ ਹੋਵੇ। ਸੁੱਚ ਤਾਂ ਲੱਗੀ ਆ, ਲੱਗੀ ਲਗਾਈ ਲੈ ਗਿਆ, ਬਾਅਦ ਚ ਲਾ ਗਿਆ। ਦੱਸ ਕੀ ਕਰੀ, ਸੜਕ ਰਹਿ ਗਈ ਆ। ਆਹ ਸੜਕ ਰਹਿ ਗਈ, ਵਾਟੋ ਹੀ ਲੈ, ਕੀ ਕਰੇਗਾ। ਤਾਰਾਂ ਉਹੀ ਸੁੱਟੀਆਂ ਪਈਆਂ, ਨਾਲੇ ਅਗਲੇ ਇੱਥੇ ਪਈ ਰਹਿੰਦੇ ਆ ਫੇਰ ਵੀ ਲੈ। ਚੌਵੀ ਘੰਟੇ ਸੁੱਚ ਲੱਗੀ, ਫੇਰ ਲਾ ਗਿਆ ਲੈ, ਸੁੱਚ ਫੇਰ ਲਾ ਗਿਆ ਲੈ। ਗ੍ਰੈਂਡਰ ਨਾਲ ਵੱਢਿਆ, ਸਾਰਾ ਵੈਲਡ ਕਰਾਇਆ ਸੀ, ਸਾਰਾ ਵੈਲਡ ਕੀਤਾ ਸੀਗਾ ਵੇ ਗ੍ਰੈਂਡਰ ਨਾਲ ਵੱਢ ਕੇ ਸਾਰਾ। ਤੇਲ ਤੂਲ ਤਾਂ ਇੱਥੇ ਹੀ ਡੁੱਲ ਗਿਆ, ਤੇਲ ਵਾਲੇ ਡੁੱਲਿਆ ਪਿਆ। ਦੂਜੀ ਵਾਰ ਲੈ ਗਿਆ ਲੈ, ਦੂਜੀ ਵਾਰ ਲੱਗਾ ਥੋੜਾ ਜਿਹਾ ਰਖਾਇਆ ਫਿਰ ਬਹਿ ਗਿਆ। ਆ ਗੁਰੂ ਘਰ ਜਮਾਂ ਨੇੜੇ ਆ, ਦੇਖ ਲਓ, ਪੰਜ ਚਾਰ ਕਿੱਲਿਆਂ ਤੇ ਹੀ ਆ ਲੈ। ਪਿੰਡ ਵੀ ਜਮਾਂ ਨੇੜੇ ਆ ਇੱਥੋਂ ਤਾਂ, ਪਿੰਡ ਵੀ ਆ ਰਹਿ ਗਿਆ ਲੈ ਜਮਾਂ ਨੇੜੇ, ਕੋਈ ਦੂਰ ਨਹੀਂ।
ਇਹ ਹਾਲ ਕਾਹਤੋਂ ਹੁੰਦਾ? ਇਹ ਨਸ਼ਿਆਂ ਦੇ ਕਾਰਨ ਹੁੰਦਾ। ਯੂਥ ਸਾਡਾ ਨਸ਼ੇ ਕਰਨ ਲੱਗ ਪਿਆ, ਨੌਜਵਾਨ ਨਸ਼ਿਆਂ ਦੇ ਵਿੱਚ ਪੈ ਗਿਆ। ਉਹ ਆਪਦੀ ਨਸ਼ੇ ਦੀ ਪੂਰਤੀ ਲਈ ਚੋਰੀਆਂ ਡਾਕੇ ਮਾਰਦਾ ਗਾ। ਜੋ ਸਾਡਾ ਨੌਜਵਾਨ ਜਾਨ ਤਲੀ ਤੇ ਧਰ ਕੇ ਇਹਨਾਂ ਸੌਦਾਗਰਾਂ ਨਾਲ ਲੜਨ ਲਈ ਆਉਂਦਾ, ਨੌਜਵਾਨਾਂ ਨੂੰ ਸਿੱਧੇ ਰਾਹ ਪਾਉਂਦਾ, ਗੁਰੂ ਦੇ ਲੜ ਲਾਉਂਦਾ, ਉਹਨੂੰ ਚੱਕ ਕੇ ਕਾਲੇ ਪਾਣੀ ਦੀ ਸਜ਼ਾ ਦੇ ਦਿੰਦੇ ਆ। ਨਾ ਤਾਂ ਇਹਨਾਂ ਨੇ ਆਪ ਕੁਛ ਕਰਨਾ, ਨਾ ਇਹਨਾਂ ਨੇ ਕਿਸੇ ਨੂੰ ਕਰਨ ਦੇਣਾ। ਜੇ ਕੋਈ ਆਉਂਦਾ ਗਾ ਪੰਜਾਬ ਦੇ ਭਲੇ ਲਈ ਤਾਂ ਉਹਨੂੰ ਰੋਕਦੇ ਨੇ, ਸਜ਼ਾ ਦਿੰਦੇ ਨੇ। ਆਹ ਚੋਰੀ ਹੋ ਗਈ, ਕੋਈ ਕਾਰਵਾਈ ਨਹੀਂ, ਕੋਈ ਲੈਣਾ ਦੇਣਾ ਨਹੀਂ, ਕੋਈ ਨਹੀਂ ਫੜੇ ਗਏ। ਛੇ ਮਹੀਨਿਆਂ ਦੇ ਵਿੱਚ ਤੀਜੀ ਵਾਰ ਚੋਰੀ ਹੋਈ ਆ, ਕੋਈ ਕਾਰਵਾਈ ਨਹੀਂ, ਕੋਈ ਲੈਣਾ ਦੇਣਾ ਨਹੀਂ। ਕਿਸਾਨ ਆਪਦੇ ਪੈਸੇ ਲਾ ਕੇ ਨਵਾਂ ਟਰਾਂਸਫਾਰਮ ਲਿਆਉਂਦਾ ਤੇ ਰੱਖਦਾ ਗਾ। ਇਹ ਕੋਈ ਕਾਰਵਾਈ ਨਹੀਂ ਹੋਣੀ। ਇਹ ਪਤਾ ਕਿਸਾਨ ਨੂੰ ਵੀ ਆ ਵੀ ਇਹਦਾ ਕੁਛ ਨਹੀਂ ਮਿਲਣਾ, ਨਾ ਕਾਰਵਾਈ ਹੋਣੀ, ਨਾ ਬੰਦੇ ਫੜੇ ਜਾਣੇ। ਤੇ ਜਿੱਦੇ ਬੰਦੇ ਕਿਸਾਨ ਨੇ ਆਪ ਫੜ ਲਏ ਤੇ ਵੱਧਰੀ ਵਾਂਗੂ ਵਧਾ ਤੇ, ਉਦੇ ਇਹਨਾਂ ਨੇ ਆਉਣਾ ਕਾਰਵਾਈ ਕਰਨ ਕਿਸਾਨ ਤੇ। ਧੰਨਵਾਦ।